ਚੰਡੀ ਚਰਿੱਤਰ ਉਕਤੀ ਬਿਲਾਸ। ਉਹ ਕਹਿੰਦੇ ਹੁਣ ਮੈਂ ਚੰਡੀ ਚਰਿੱਤਰ ਚੰਗੇ ਤਰੀਕੇ ਨਾਲ ਦੱਸਣ ਲੱਗਿਆ। ਉਹਦੇ ਵਿੱਚ ਉਹਨਾਂ ਨੇ ਪਹਿਲਾਂ ਚੰਡੀ ਦੀ ਡੈਫੀਨੇਸ਼ਨ ਦੱਸਤੀ ਕਿ ਚੰਡੀ ਕੀ ਹੈ। ਫਿਰ ਜਿਹੜੀ ਚੰਡੀ ਦੀ ਵਾਰ ਦੇ ਵਿੱਚ ਯੁੱਧ ਹੁੰਦਾ ਰਾਖਸ਼ਾਂ ਦਾ ਅਤੇ ਦੇ ਦੇਵਤਿਆਂ ਦਾ, ਉਹ ਰਾਖਸ਼ ਅਤੇ ਦੇਵਤੇ ਹੈ ਕੌਣ ਨੇ, ਉਹਨਾਂ ਬਾਰੇ ਆ ਰਿਹਾ। ਸੋਇ ਰਹੇ ਸਚ ਸੈਨ ਤਹਾਂ। ਅਸਲ 'ਚ ਸਾਨੂੰ ਸਾਡੀ ਆਪਣੀ ਸਮਝ ਨਹੀਂ ਹੈਗੀ। ਸਾਡਾ ਜਨਮ ਹੁੰਦਾ ਭਰਮ ਕਰਕੇ, ਅਸੀਂ ਆਪਣਾ ਆਪ ਦਾ ਗਿਆਨ ਲੈਣ ਲਈ ਜੰਮੇ ਹਾਂ, ਪਰ ਅਸੀਂ ਉਲਟਾ ਮਨਮੁਖਤਾ 'ਚ ਪੈ ਗਏ, ਸਾਨੂੰ ਗਲਤ ਸਿੱਖਿਆ ਮਿਲ ਗਈ। ਗਲਤ ਸਿੱਖਿਆ ਨਾਲ ਅਸੀਂ ਹੀ ਰਾਖਸ਼ ਬਣ ਗਏ। ਸੁਰਤ ਮੈਲ ਤੇ ਦੈਤ ਰਹੇ ਜੁਗਤਾ। ਸੁਰਤ ਮੈਲ ਮਤਲਬ ਵੇਦਾਂ ਦੀ ਮੈਲ, ਵੇਦਾਂ ਦੀ ਮੈਲ ਵੀ ਵੀ ਵੇਦਾਂ ਦਾ ਜੋ ਗਿਆਨ ਆ ਉਹ ਗਲਤ ਸੁਣ ਲਿਆ, ਗਲਤ ਸਿੱਖਿਆ ਲੈ ਲਈ। ਗਲਤ ਸਿੱਖਿਆ ਕੀ? ਕਿ ਮੂਰਤੀਆਂ ਨੂੰ ਮੱਥਾ ਟੇਕਣਾ, ਟੱਲ ਵਜਾ ਕੇ ਪੱਥਰ ਨੂੰ ਦੁੱਧ ਨਾਲ ਧੋਣਾ, ਜਾਂ ਪੰਜ ਵਕਤ ਦੀ ਨਮਾਜ਼ ਪੜ੍ਹਨੀ, ਗੁਰਦੁਆਰੇ ਜਾ ਕੇ ਗ੍ਰੰਥ ਨੂੰ ਮੱਥਾ ਟੇਕਣਾ, ਗ੍ਰੰਥ ਨੂੰ ਪੜ੍ਹਨਾ ਨਹੀਂ ਮੱਥਾ ਟੇਕਣਾ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਾ, ਜੋ ਵੀ ਧਰਮ ਦੇ ਕਿਰਿਆ ਕਰਮ ਬਣਾ ਲਏ ਉਹ ਸਾਰੀ ਅਗਿਆਨਤਾ ਨਾਲ ਬਣਾਏ ਨੇ, ਗਲਤ ਸਿੱਖਿਆ ਲੈ ਲਈ, ਉਹਨੂੰ ਸੁਰਤ ਮੈਲ ਕਹਿੰਦੇ ਨੇ। ਮਤਲਬ ਵੇਦਾਂ ਦੀ ਮੈਲ ਜਾਂ ਵੇਦਾਂ ਦੀ ਗਲਤ ਸਿੱਖਿਆ ਸੁਣ ਕੇ ਉੱਥੋਂ ਮਨਮੁਖਤਾ ਪੈਦਾ ਹੋ ਗਈ, ਉੱਥੋਂ ਦੈਂਤ ਰਹੇ, ਇਹ ਜੁਗਤ ਨਾਲ ਦੈਂਤ ਬਣ ਗਏ। ਉਹਨਾਂ ਦਾ ਨਾਂ ਰੱਖਿਆ ਮਧੂ ਕੈਟਬ ਨਾਮ ਧਰੇ ਤਿਨ ਕੇ। ਉਹਨਾਂ ਦਾ ਨਾਮ ਮਧੂ ਕੈਟਬ ਰੱਖਿਆ। ਮਧੂ ਹੁੰਦਾ ਮਿੱਠਾ, ਕੈਟਬ ਹੁੰਦਾ ਕੀੜਾ। ਫਿਰ ਜਦੋਂ ਇਸ ਨੂੰ ਸਿੱਖਿਆ ਮਿਲਣੀ ਆ, ਹਰੀ ਹੋਣ ਕਰਕੇ ਇਹਨਾਂ ਦੇ ਅੰਦਰ ਚੰਗੇ ਗੁਣ ਵੀ ਨੇ, ਜਿਨ੍ਹਾਂ 'ਚ ਚੰਗੇ ਗੁਣਾਂ ਦੀ ਭਰਮਾਰ ਆ ਉਹ ਦੇਵਤੇ ਨੇ, ਜਿਨ੍ਹਾਂ 'ਚ ਨੈਗੇਟਿਵ ਗੁਣ ਜ਼ਿਆਦਾ ਨੇ ਉਹ ਦੈਂਤ ਨੇ, ਮਨਮੁਖ ਨੇ। ਅਸਲੀ ਤਾਂ ਦੇਵਤਿਆਂ ਨੂੰ ਵੀ ਨਹੀਂ ਪਤਾ। ਫਿਰ ਉਹਨਾਂ ਦੇ ਵਿੱਚ ਚੰਡੀ ਆ, ਜੋ ਚੰਡੀ ਹੋਈ ਬੁੱਧੀ ਭਗਤ ਕੋਈ, ਉਹ ਆ ਕੇ ਡਿਸਕਸ ਕਰਦਾ, ਉਹਨਾਂ ਨੂੰ ਸਿੱਖਿਆ ਦਿੰਦਾ। ਜਦੋਂ ਸਿੱਖਿਆ ਦਿੰਦਾ ਤਾਂ ਜੋ ਮਨਮੁਖ ਨੇ ਉਹ ਸਾਰੇ ਖਤਮ ਹੋ ਜਾਂਦੇ ਨੇ ਉਹਨਾਂ, ਕਿਉਂਕਿ ਉਹ ਵੀ ਫਿਰ ਭਗਤੇ ਹੋ ਗਏ। ਮਨ ਜੋ ਗਲਤ ਸਿੱਖਿਆ ਲਾ ਕੇ ਮਧੂ ਕੈਟਬ ਦੈਂਤ ਬਣ ਗਿਆ, ਜਦੋਂ ਉਸ ਨੂੰ ਸੱਚ ਦੀ ਸਿੱਖਿਆ ਗੁਰਮਤਿ ਹਾਸਲ ਹੋਣੀ ਆ, ਫਿਰ ਚੰਡੀ ਨੇ ਹੀ ਇਸ ਦਾ ਵੱਧ ਕਰਨਾ। ਇਸ ਨੇ ਹੀ ਵਿੱਦਿਆ ਲਿੱਤੀ ਹੋਈ ਆ। ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਵਿਵੇਕ ਦਾ ਦੀਪ ਦੀਵਾ ਮੈਲਾ ਹੋ ਗਿਆ ਵਿੱਦਿਆ ਲੈਣ ਕਰਕੇ, ਸੰਸਾਰਿਕ ਗਲਤ ਸਿੱਖਿਆ ਲੈਣ ਕਰਕੇ, ਸੁਰਤ ਮੈਲ ਕਰਕੇ। ਇੱਥੋਂ ਉੱਤੇ ਉਹਨਾਂ ਨੇ ਚੰਡੀ ਦੇ ਅਰਥ ਦੱਸਤੇ, ਡੈਫੀਨੇਸ਼ਨ ਦੇਤੀ, ਮਧੂ ਕੈਟਬ ਸਮਝਾਤਾ। ਹੁਣ ਜੇ ਸਿੱਖਾਂ ਕੋਲ ਇਹ ਸਾਰੀ ਸਿੱਖਿਆ ਹੋਣ ਦੇ ਬਾਵਜੂਦ ਵੀ ਉਹ ਨਹੀਂ ਸਮਝਦੇ ਤਾਂ ਉਹ ਉਹਨਾਂ ਦੀ ਨਲਾਇਕੀ ਆ। ਜੇ ਉਹ ਪੜ੍ਹਦੇ ਨਹੀਂ ਗੇ, ਸਮਝਦੇ ਨਹੀਂ ਗੇ, ਵਿਚਾਰਦੇ ਨਹੀਂ ਗੇ। ਉਹਨਾਂ ਨੇ ਤਾਂ ਸੁਧਾਈ ਕੀਤੀ ਸੀ ਗ੍ਰੰਥਾਂ ਦੀ, ਦੂਜੀਆਂ ਮੱਤਾਂ ਨੂੰ ਵੀ ਦੱਸਿਆ ਸੀ।